ਆਪਣੇ ਦੋਸਤਾਂ ਦੇ ਘਰ ਵਿਆਹ ਹੈਗਾ, ਆਪਾਂ ਬਾਈਆਂ ਤੋਂ ਵਿਚਾਰ ਪਤਾ ਕਰਦੇ ਹਾਂ, ਬਜ਼ੁਰਗ ਬੈਠੇ, ਵੀ ਜਿਹੜੇ ਲੋਕ ਦੁੱਧ ਲੈ ਕੇ ਆਉਂਦੇ ਨੇ ਘਰਾਂ 'ਚ ਫੜਾਉਂਦੇ ਆ ਹਨਾ, ਵੀ ਉਹਨਾਂ ਬਾਰੇ ਕੀ ਵਿਚਾਰ ਨੇ। ਹੋਰ ਬਾਈ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਰੀਤ ਕਿੱਥੋਂ ਚੱਲੀ ਹੈ ਜੀ ਦੁੱਧ ਫੜਾਉਣ ਵਾਲੀ, ਜਿਵੇਂ ਆਪਾਂ ਘਰਾਂ 'ਚ ਕੋਈ ਪ੍ਰੋਗਰਾਮ ਹੁੰਦਾ?
ਇਹ ਅਸਲ ਵੀਰੇ ਜਿਹੜੀ ਇਹ ਦੁੱਧ ਵਾਲੀ ਰੀਤ ਹੈ ਨਾ, ਇਹ ਆਪਣੇ ਜ਼ਿਆਦਾਤਰ ਪਿੰਡਾਂ ਤੋਂ ਸ਼ੁਰੂ ਹੋਈ ਹੈ।
ਠੀਕ ਹੈ ਜੀ।
ਜਿਵੇਂ ਨਿਉਂ ਦਾ ਸਿਸਟਮ ਸੀ ਪਹਿਲਾਂ, ਦੇਖ ਨਾ।
ਹਾਂਜੀ।
ਆਪਾਂ ਨਿਉਂ ਦਾ ਸਿਸਟਮ ਚੱਲਦਾ ਸੀ, ਜਦੋਂ ਵਿਆਹ ਹੁੰਦਾ ਸੀ।
ਹਾਂਜੀ, ਹਾਂ।
ਸਾਰਾ ਪਿੰਡ ਜਾਣੀ ਕਿ ਨਿਉਂ ਦਾ ਪਾਉਂਦਾ, ਕੋਈ 100 ਪਾ ਗਿਆ, ਕੋਈ 50 ਪਾ ਗਿਆ।
ਠੀਕ ਹੈ ਜੀ।
ਥੋੜ੍ਹੇ ਥੋੜ੍ਹੇ ਨਾਲ ਜਿਹੜਾ ਪੈਸਾ ਸੀ ਉਹ ਘਰ ਨੂੰ ਜਾਣੀ ਕਿ ਸਹਾਇਤਾ ਲੱਗ ਜਾਂਦੀ ਸੀ।
ਠੀਕ ਹੈ ਜੀ।
ਪੈਸਾ ਇਕੱਠਾ ਹੋ ਜਾਂਦਾ ਸੀ ਤੇ ਘਰ ਵਾਲਾ ਜਿਹੜਾ ਵਿਆਹ ਸੀ ਵਧੀਆ ਕਰ ਲੈਂਦਾ ਸੀ।
ਠੀਕ ਹੈ ਜੀ।
ਪੁਰਾਣੇ ਸਮੇਂ।
ਠੀਕ ਹੈ ਜੀ।
ਉਹ ਨਿਉਂਦੇ ਨੂੰ ਹੀ ਦੇਖ ਕੇ ਦੁੱਧ ਵਾਲਾ ਸਿਸਟਮ ਚਾਲੂ ਕਰਿਆ ਸੀ ਆਪਾਂ।
ਠੀਕ ਹੈ ਜੀ।
ਵੀ ਜਿਹੜਾ ਦੁੱਧ ਹੈਗਾ ਥੋੜ੍ਹੇ ਥੋੜ੍ਹੇ ਨਾਲ, ਹੁਣ ਜਿਵੇਂ ਅਸੀਂ ਸਾਰੇ ਦੁੱਧ ਫੜਾਉਣ ਆਏ ਆ ਵਿਆਹ ਵਾਲੇ ਘਰੇ।
ਹਾਂਜੀ, ਹਾਂ।
ਕੋਈ ਡੋਲੂ ਲਿਆਇਆ, ਕੋਈ ਅੱਧਾ ਡੋਲੂ ਲਿਆਇਆ, ਕੋਈ ਭਰ ਲਿਆਇਆ, ਵੀ ਥੋੜ੍ਹੇ ਥੋੜ੍ਹੇ ਨਾਲ ਬਹੁਤ ਸਾਰਾ ਦੁੱਧ ਹੈ ਜਿਹੜਾ ਉਹ ਇਕੱਠਾ ਹੋ ਜਾਂਦਾ।
ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ।
ਬੂੰਦ ਬੂੰਦ ਨਾਲ ਸਮੁੰਦਰ ਭਰਨ ਵਾਲੀ ਗੱਲ।
ਠੀਕ ਹੈ ਜੀ।
ਉਸੇ ਤਰ੍ਹਾਂ ਹੀ ਇਹ ਹੁਣ ਜਿਹੜਾ ਪਿੰਡਾਂ 'ਚ ਇਹ ਵਧੀਆ ਸਿਸਟਮ ਚੱਲ ਰਿਹਾ ਹੈ।
ਆ ਜਾਓ। ਠੀਕ ਹੈ।
ਵੀ ਜਿਹੜਾ ਸ਼ਹਿਰਾਂ 'ਚ ਤਾਂ ਮੇਰਾ ਖਿਆਲ ਹੈ ਹੀ ਨਹੀਂ ਇਹ ਬਿਲਕੁਲ ਵੀ।
ਸ਼ਹਿਰਾਂ 'ਚ, ਹਾਂਜੀ, ਹਾਂ।
ਪਰ ਹੁਣ ਪਿੰਡਾਂ 'ਚ ਵੀ ਘਟਦਾ ਜਾਂਦਾ ਇਹ ਸਿਸਟਮ।
ਠੀਕ ਹੈ ਜੀ।
ਪਰ ਇਹ ਜਿਹੜਾ ਸਿਸਟਮ ਹੈ ਬਹੁਤ ਵਧੀਆ, ਵੀ ਥੋੜ੍ਹੇ ਥੋੜ੍ਹੇ ਨਾਲ ਜਿਹੜਾ ਦੁੱਧ ਬਹੁਤ ਇਕੱਠਾ ਹੋ ਹੋ ਕੇ ਘਰ ਆਏ ਨੂੰ ਵੱਡਾ ਸਹਾਰਾ ਲੱਗ ਜਾਂਦਾ ਸੀ।
ਠੀਕ ਹੈ ਜੀ।
ਇਹ ਨਿਉਂ ਦਾ ਸਿਸਟਮ ਸੀ ਜਿਹੜਾ, ਇਹ ਇੱਕ ਲਖਨਊ ਸ਼ਹਿਰ ਤੋਂ ਸ਼ੁਰੂ ਹੋਇਆ ਸੀ ਪਹਿਲਾਂ, ਸੁਣਦੇ ਆ ਬਜ਼ੁਰਗਾਂ ਤੋਂ।
ਹਾਂਜੀ, ਹਾਂ।
ਵੀ ਉੱਥੇ ਜਿਹੜੇ ਬਹੁਤ ਸਾਰੇ ਨਾਈ ਰਹਿੰਦੇ ਸੀ।
ਹਾਂਜੀ।
ਤੇ ਉਹ ਜਦੋਂ ਕਿਸੇ ਦਾ ਮਕਾਨ ਬਣਾਉਣਾ ਹੁੰਦਾ, ਉਹ ਸਾਰਿਆਂ ਨੂੰ ਉਹਨਾਂ ਨੇ ਜਿਵੇਂ ਨਿਉਂ ਦੇ ਸਿਸਟਮ ਦੀ ਪ੍ਰਥਾ ਸੀ, ਉਸੇ ਤਰ੍ਹਾਂ ਇੱਟਾਂ ਲਾਈਆਂ ਹੋਈਆਂ ਸੀ।
ਹਾਂਜੀ। ਠੀਕ ਹੈ।
ਵੀ ਹਰ ਇੱਕ ਨੇ ਇੱਕ ਇੱਕ ਇੱਟ ਇਸ ਘਰ ਨੂੰ ਦੇ ਕੇ ਜਾਣੀ ਹੈ।
ਠੀਕ ਹੈ ਜੀ।
ਤੇ ਉਹਦਾ ਜਿਹੜਾ ਗਰੀਬ ਪਰਿਵਾਰ ਦਾ ਸੀ ਉਹ ਘਰ ਪੈ ਜਾਂਦਾ ਸੀ।
ਸਹਾਇਤਾ ਮਿਲ ਜਾਂਦੀ।
ਸਹਾਇਤਾ ਮਿਲ ਜਾਂਦੀ।
ਠੀਕ ਹੈ ਜੀ।
ਉੱਥੇ ਜਦੋਂ ਲੱਖ ਇੱਟ ਇਕੱਠੀ ਹੋ ਜਾਂਦੀ, ਅਗਲਾ ਮਕਾਨ ਪੈ ਜਾਂਦਾ। ਉਹ ਲੱਖ ਨਾਈ ਤੋਂ ਲਖਨਊ ਸ਼ਹਿਰ ਦਾ ਨਾਮ ਪਿਆ ਸੀ।
ਜਿਹੜਾ ਲਖਨਊ ਸ਼ਹਿਰ ਹੈ।
ਲਖਨਊ ਸ਼ਹਿਰ ਹੈ।
ਠੀਕ ਹੈ ਜੀ।
ਉਸੇ ਨੂੰ ਦੇਖ ਕੇ ਆਪਣੇ ਨਿਉਂ ਦਾ ਸਿਸਟਮ ਚੱਲਿਆ ਸੀ ਵੀ ਜਦੋਂ ਉਹ ਇਕੱਠੇ ਹੋ ਕੇ ਕਿਸੇ ਦਾ ਘਰ ਪਾ ਸਕਦੇ ਆ, ਆਪਾਂ ਵੀ ਇਕੱਠੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਕਿਸੇ ਦਾ ਵਿਆਹ ਕਰ ਸਕਦੇ ਆ।
ਆਪਾਂ ਕਹਿੰਦੇ ਵੀ ਜਿਵੇਂ ਹੁਣ ਆਪਾਂ ਬਹੁਤ ਮਾਡਰਨ ਹੋ ਗਏ, ਮੰਨ ਲਓ ਉਹ ਜ਼ਮਾਨੇ ਵਿੱਚ ਲੋਕਾਂ ਦੀ ਸੋਚ ਹੈਗੀ ਸੀ, ਬਹੁਤ ਵਧੀਆ ਸੋਚ ਸੀ।
ਨਹੀਂ, ਮੈਂ ਤਾਂ ਕਹਿੰਦਾ ਵੀ ਅੱਜ ਵਾਲਿਆਂ ਨਾਲੋਂ ਸੋਚ ਵਧੀਆ ਸੀ ਬਈ।
ਵਧੀਆ ਹਾਂ।
ਮੋਹ ਪਿਆਰ ਵੱਧ ਸੀ ਲੋਕਾਂ ਦਾ। ਹੁਣ ਤਾਂ ਫਾਰਮੈਲਿਟੀ ਰਹਿ ਗਈ ਬਈ, ਹੁਣ ਕਾਹਦੇ ਉਹ ਮੋਹ ਪਿਆਰ ਰਹਿ ਗਏ?
ਹਾਂਜੀ।
ਹੁਣ ਤਾਂ ਫਾਰਮੈਲਿਟੀਆਂ ਨੇ, ਫਲਾਨੇ ਤੂੰ ਆ ਜੀਂ, ਫਲਾਨੇ ਤੂੰ ਆ ਜੀਂ।
ਹਾਂਜੀ।
ਪਰ ਜਿਹੜੇ ਪਹਿਲਾਂ ਦੇ ਸਮਿਆਂ ਦੇ ਵਿੱਚ ਸੀਗੇ, ਉਹ ਦਿਲੋਂ ਆਉਂਦਾ ਸੀ ਹਰ ਕੋਈ।
ਕਹੇ ਬਿਨਾਂ ਨਹੀਂ ਕੋਈ ਆਉਂਦਾ। ਹਾਂਜੀ। ਠੀਕ ਹੈ ਜੀ।
ਦਿਲੋਂ ਪਿਆਰ ਕਰਦਾ ਸੀ, ਦਿਲੋਂ ਕੰਮ ਧੰਦਾ ਕਰਾਉਂਦਾ ਸੀ ਅਗਲਾ ਵਿਆਹ ਵਾਲੇ ਘਰੇ ਆ ਕੇ।
ਹਾਂਜੀ।
ਹਰ ਇੱਕ ਚੀਜ਼ ਫਾਰਮੈਲਿਟੀ ਨਹੀਂ ਸੀ ਹੁੰਦੀ ਜਾਣੀ।
ਠੀਕ ਹੈ ਜੀ।
ਜਿਉਂ-ਜਿਉਂ ਯੁੱਗ ਮਾਡਰਨ ਹੋਈ ਜਾਂਦਾ, ਜਿਉਂ-ਜਿਉਂ ਫਾਰਮੈਲਿਟੀਆਂ ਵਧੀ ਜਾਂਦੀਆਂ। ਬਿਲਕੁਲ।
ਚਲੋ ਵਧੀਆ ਗੱਲ ਆ ਨਾ ਜੀ, ਲੋਕ ਅੱਜ ਵੀ ਹੈ ਕੁਛ ਨਾ ਕੁਛ
ਨਹੀਂ, ਪਿੰਡਾਂ ਦੇ ਵਿੱਚ ਹੈਗੀ ਇਹ ਪ੍ਰਥਾ ਜੀ। ਸਾਡੇ ਪਿੰਡਾਂ 'ਚ ਬਹੁਤ ਹਜੇ ਚੱਲਦਾ, ਲੋਕਾਂ ਦਾ ਬਹੁਤ ਮੋਹ ਪਿਆਰ ਹੈ।
ਠੀਕ ਹੈ ਜੀ।
ਤੇ ਮੈਂ ਤਾਂ ਦਰਸ਼ਕਾਂ ਨੂੰ ਇਹੀ ਸੰਦੇਸ਼ ਦਿੰਨਾ ਵੀ ਆਪਾਂ ਨੂੰ ਇਹ ਮੋਹ ਪਿਆਰ ਹੈ ਜਿਹੜਾ ਇਸੇ ਤਰ੍ਹਾਂ ਬਣਾ ਕੇ ਰੱਖਣਾ ਚਾਹੀਦਾ।
ਹਾਂਜੀ। ਬਿਲਕੁਲ ਜੀ।
ਹਾਂਜੀ ਹਾਂ।
ਚਲੋ ਠੀਕ ਹੈ ਸਰ, ਧੰਨਵਾਦ।
ਧੰਨਵਾਦ।